26 ਤੋਂ ਬਾਅਦ ਉਹਦੀ ਜਿਹੜੀ ਟੈਚੀ ਟੂਚੀ ਸਾਰੇ ਪੈਕ ਕਰ ਲਏ ਨੇ ਤੇ ਆਉਣ ਲੱਗਾ ਵਾ। ਉਹ ਆਂਦਾ ਵੀ ਮੈਨੂੰ ਉਲਟੀ ਜੀ ਆਈ ਹੈ। ਉਲਟੀ ਜੀ ਕੀਤੀ, ਉਸ ਤੋਂ ਬਾਅਦ ਉਹਨੂੰ ਅਟੈਕ ਆ ਗਿਆ ਵਾ। ਤੇ ਉਸ ਤੋਂ ਬਾਅਦ ਉਹ ਐਂਬੂਲੈਂਸ ਆਈ ਹੈ, 2-4 ਮਿੰਟ ਦੇ ਵਿੱਚ ਉਹਨੂੰ ਲੈ ਗਈ ਹੈ। ਉਸ ਤੋਂ ਬਾਅਦ ਜੋ ਟ੍ਰੀਟਮੈਂਟ ਉੱਥੇ ਹੋਇਆ ਟੋਰਾਂਟੋ ਦੇ ਵਿੱਚ, ਉਹ ਡਾਕਟਰਾਂ ਨੇ ਕੀਤਾ। ਉਸ ਤੋਂ ਬਾਅਦ ਉਸਕੀ ਡੈਥ ਹੋ ਗਈ।
ਨਮਸਕਾਰ, ਤੁਸੀਂ ਵੇਖ ਰਹੇ ਹੋ ਪੰਜਾਬੀ ਲਾਈਵ ਨਿਊਜ਼। ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਨਜ਼ਦੀਕੀ ਪਿੰਡ ਸਮਰਾਲਾ ਦੇ ਨੌਜਵਾਨ ਦੀ ਕਨੇਡਾ ਵਿੱਚ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਨੌਜਵਾਨ ਦੇ ਪਿਤਾ ਨਿਸ਼ਾਨ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਅਮਨਪਾਲ ਸਿੰਘ ਕਨੇਡਾ ਦੇ ਸ਼ਹਿਰ ਸਟੱਡੀ ਵੀਜ਼ੇ ਤੇ 2019 ਵਿੱਚ ਗਿਆ ਸੀ ਅਤੇ ਕੁਝ ਮਹੀਨਾ ਪਹਿਲਾਂ ਸਤੰਬਰ 2023 ਵਿੱਚ ਆਪਣੇ ਪਰਿਵਾਰ ਨੂੰ ਮਿਲਣ ਲਈ ਪਿੰਡ ਸਮਰਾਲਾ ਵਿਖੇ ਆਇਆ ਸੀ। ਕੁਝ ਸਮਾਂ ਰਹਿਣ ਤੋਂ ਬਾਅਦ ਵਾਪਸ ਕਨੇਡਾ ਚਲਾ ਗਿਆ। ਉਹਨਾਂ ਦੱਸਿਆ ਕਿ ਉਸ ਨੇ ਦੁਬਾਰਾ ਭਾਰਤ ਆਉਣ ਲਈ 26 ਦਸੰਬਰ ਦੀ ਟਿਕਟ ਬੁੱਕ ਕਰਵਾਈ ਸੀ ਤੇ ਆਪਣਾ ਸਮਾਨ ਵੀ ਪੈਕ ਕਰ ਲਿਆ ਸੀ, ਪਰ ਬੀਤੇ ਦਿਨੀ 26 ਦਸੰਬਰ ਨੂੰ ਕਰੀਬ 1 ਵਜੇ ਦੁਪਹਿਰ ਘਰ ਵਿੱਚ ਹੀ ਅਚਾਨਕ ਉਸ ਦੀ ਦਿਮਾਗ ਦੀ ਨਾੜੀ ਫਟ ਗਈ ਤੇ ਉਸ ਦੇ ਕੰਨਾਂ ਵਿੱਚੋਂ ਖੂਨ ਨਿਕਲਣਾ ਸ਼ੁਰੂ ਹੋ ਗਿਆ। ਉਸ ਦੇ ਦੋਸਤਾਂ ਵੱਲੋਂ ਤੁਰੰਤ ਉਸ ਨੂੰ ਮੈਡੀਕਲ ਸਹੂਲਤ ਦੇਣ ਲਈ ਐਂਬੂਲੈਂਸ ਰਾਹੀਂ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਡਾਕਟਰਾਂ ਉਹਨੂੰ ਮ੍ਰਿਤਕ ਐਲਾਨ ਘੋਸ਼ਿਤ ਕਰ ਦਿੱਤਾ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ, ਪੰਜਾਬੀ ਲਾਈਵ ਨਿਊਜ਼।
ਰਹੇ ਜੀ, ਉਹ ਪਹਿਲਾਂ ਆਪਰੇਸ਼ਨ ਕਰਾ ਕੇ ਇੱਥੋਂ ਗਿਆ ਸੀ। 2 ਕੁ ਮਹੀਨੇ ਪਹਿਲਾਂ ਆਪਰੇਸ਼ਨ ਕਰਾ ਕੇ ਗਿਆ ਸੀ। ਉਹਦੇ ਕੰਨ ਦਰਦ ਫਿਰ ਦੁਬਾਰਾ ਸਟਾਰਟ ਹੋਈ। ਅਸੀਂ ਤੇ ਇਹੀ ਕਿਹਾ ਵੀ ਦੁਬਾਰਾ ਮੁੜਿਆ ਤੂੰ ਆ ਜਾ, ਕੋਈ ਗੱਲ ਨਹੀਂ। ਪਰ ਉਹ ਟਿਕਟ ਕਰਾਉਂਦਾ, ਕਦੀ 18 ਦੀ ਕਰਾ ਲਾ, ਕਦੀ 20 ਦੀ ਕਰਾ ਲਾ। ਉਸ ਤੋਂ ਬਾਅਦ ਉਹਨੇ 26 ਦੀ ਕਰਾਈ। 26 ਤੋਂ ਬਾਅਦ ਉਹਦੀ ਜਿਹੜੀ ਟੈਚੀ ਟੂਚੀ ਸਾਰੇ ਪੈਕ ਕਰ ਲਏ ਨੇ ਤੇ ਆਉਣ ਲੱਗਾ ਵਾ। ਉਹ ਆਂਦਾ ਵੀ ਮੈਨੂੰ ਉਲਟੀ ਜੀ ਆਈ ਹੈ। ਉਲਟੀ ਜੀ ਕੀਤੀ, ਉਸ ਤੋਂ ਬਾਅਦ ਉਹਨੂੰ ਅਟੈਕ ਆ ਗਿਆ ਵਾ। ਤੇ ਉਸ ਤੋਂ ਬਾਅਦ ਉਹ ਐਂਬੂਲੈਂਸ ਆਈ ਹੈ, 2-4 ਮਿੰਟ ਦੇ ਵਿੱਚ ਉਹਨੂੰ ਲੈ ਗਈ ਹੈ। ਉਸ ਤੋਂ ਬਾਅਦ ਜੋ ਟ੍ਰੀਟਮੈਂਟ ਉੱਥੇ ਹੋਇਆ ਟੋਰਾਂਟੋ ਦੇ ਵਿੱਚ, ਉਹ ਡਾਕਟਰਾਂ ਨੇ ਕੀਤਾ। ਉਸ ਤੋਂ ਬਾਅਦ ਉਸਕੀ ਡੈਥ ਹੋ ਗਈ।
ਕਿਹੜੀ ਸੰਨ ਚ ਗਿਆ ਸੀ?
ਸਾਨੂੰ 2019 ਦੇ ਵਿੱਚ ਗਿਆ ਸੀ।
ਕਿਹੜੀ ਸਿਟੀ 'ਚ ਮਤਲਬ?
ਬਰੈਂਪਟਨ ਗਿਆ ਸੀ, ਬਰੈਂਪਟਨ ਗਿਆ ਸੀ।
ਤੇ ਕਿੰਨੀ ਏਜ ਕਿੰਨੀ?
24 ਕੁ ਸਾਲ ਦੀ ਏਜ ਸੀ। ਡੈਥ ਹੋਣ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਉਹਨੇ ਗੱਲਬਾਤ ਕੀਤੀ ਆ। ਉਸ ਤੋਂ ਬਾਅਦ ਉਹਦੀ ਕੋਈ ਗੱਲ, ਮੈਸੇਜ ਆਉਂਦੇ ਸੀ ਉਹਦੇ, ਉਸ ਤੋਂ ਬਾਅਦ ਮੈਸੇਜ ਆਉਣੇ ਵੀ ਬੰਦ ਹੋ ਗਏ।
ਮੈਰਿਡ ਕਿ ਅਨਮੈਰਿਡ?
ਅਨਮੈਰਿਡ।
ਕੀ ਅਪੀਲ ਕਰਦੇ ਆਪਾਂ ਸਰਕਾਰਾਂ ਨੂੰ, ਭਾਰਤ ਸਰਕਾਰ ਨੂੰ ਜਾਂ ਆਪਣੀ ਪੰਜਾਬ ਸਰਕਾਰ ਨੂੰ?
ਭਾਰਤ ਸਰਕਾਰ ਨੂੰ ਬਈ ਇਹ ਅਪੀਲ ਕਰਦੇ ਆ ਵੀ ਇੱਥੇ ਕੰਮ ਬਾਹਰ ਵਧੀਆ ਹੋਏ ਤੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ। ਜੇ ਇੱਥੇ ਕੰਮ ਨਹੀਂ ਤੇ ਫਿਰ ਬਾਅਦ 'ਚ ਬੱਚੇ ਧੱਕੇ ਖਾਂਦੇ ਬਾਹਰ ਤੁਰੇ ਫਿਰਦੇ ਨੇ। ਮਜਬੂਰੀਆਂ ਕਰਕੇ ਜਾਣਾ ਪੈਂਦਾ, ਉੱਦਾਂ ਕੋਈ ਲੋੜ ਨਹੀਂ।
ਇਹੀ ਅਪੀਲ ਕਰਦੇ ਵੀ ਇੱਥੇ ਕੋਈ ਕਾਰੋਬਾਰ ਦੇ ਸਾਧਨ ਵਧੀਆ ਹੋਣ ਤੇ ਬੱਚਿਆਂ ਨੂੰ, ਮਾਂ ਪਿਓ ਨੂੰ ਤੰਗੀਆਂ ਨਾ ਆਉਣ ਬਾਅਦ ਦੇ ਵਿੱਚ। ਇਹੀ ਅਪੀਲ ਕਰਦੇ ਹਾਂ।
ਕੀ ਕਾਰਨ ਕਿ ਆਏ ਦਿਨ ਸਾਨੂੰ ਖਬਰਾਂ ਮਿਲਦੀਆਂ ਵੀ ਕਨੇਡਾ ਜਾਂ ਫੋਰਨ ਕੰਟਰੀ ਤੋਂ ਐਸੀਆਂ ਹੀ ਮੰਦਭਾਗੀਆਂ ਘਟਨਾਵਾਂ ਹੋ ਰਹੀਆਂ ਨੇ। ਕੀ ਕਾਰਨ ਲੱਗਦਾ ਤੁਹਾਨੂੰ?
ਇਹੀ ਕਾਰਨ ਹੈ ਜੀ, ਕੀ ਕਰਨਾ ਵੀ ਕੰਮ ਇੱਥੇ ਹੈ ਨਹੀਂ ਹੈ, ਉੱਥੇ ਵਿਚਾਰੇ ਬੱਚੇ ਧੱਕੇ ਖਾਂਦੇ ਫਿਰਦੇ। ਤੁਸੀਂ ਦੇਖ ਰਹੇ ਬਾਹਰ ਦੇ ਦੇਸ਼ਾਂ 'ਚ ਕਿਹੜਾ ਕੰਮ ਕੋਈ ਹੈਗਾ? ਕੋਈ ਕੰਮ ਤਾਂ ਹੈ ਨਹੀਂ ਹੈ। ਜੇ ਕਿਸੇ ਤੋਂ ਪੁੱਛ ਲਓ, ਕੋਈ ਕਹਿੰਦਾ ਮੇਰੇ ਬੱਚੇ ਨੂੰ ਕੰਮ ਨਹੀਂ ਮਿਲ ਰਿਹਾ, ਕੋਈ ਮੇਰਾ ਬੱਚਾ ਵਿਹਲਾ ਬੈਠਾ, ਕੋਈ ਕੁਛ ਕਰਦੇ ਆ। ਜੇ ਇੱਥੇ ਕੰਮ ਹੋਣ ਤੇ ਬਾਹਰ ਜਾਣ ਦੀ ਲੋੜ ਹੀ ਨਹੀਂ। ਇਹੀ ਅਪੀਲ ਕਰਦੇ ਆ ਸਰਕਾਰਾਂ ਨੂੰ।